ਵਕਤ ਤਰਨਤਾਰਨ ਔਰ ਮੇਰੇ ਨਾਲ ਨੀਟੂ ਸ਼ਟਰਾਂ ਵਾਲੇ ਨੇ। ਸੋ ਨੀਟੂ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਜੀ ਬਹੁਤ। ਹਾਂਜੀ।
ਤੇ ਕਿੰਨੀਆਂ ਵੋਟਾਂ ਕਹਿੰਦੇ 100 ਦੇ ਕਰੀਬ ਵੋਟਾਂ ਆ ਗਈਆਂ?
100 ਦੇ ਵੋਟਾਂ ਜੀ, ਇਹ ਦੁੱਧ ਧੋਤੀਆਂ ਵੋਟਾਂ ਵਾ, ਸੱਚਾਈ ਦੀਆਂ ਵੋਟਾਂ ਵਾ, ਇਮਾਨਦਾਰ ਦੀਆਂ ਵੋਟਾਂ ਵਾ, ਨਾ ਰੁਪਈਆ ਕਿਸੇ ਨੂੰ ਦਿੱਤਾ, ਨਾ ਪਾਣੀ ਪਿਆਇਆ ਵਾ, ਇਹ ਅਸਲੀ ਇਮਾਨਦਾਰ ਦੀਆਂ ਵੋਟਾਂ।
ਕਿੰਨੇ ਕੁ ਰੁਪਈਏ ਖਰਚ ਹੋ ਗਏ ਨੀਟੂ ਜੀ ਇੱਥੇ?
30,000 ਰੁਪਈਆ ਸੀਗਾ ਮੇਰੇ ਕੋਲ ਜੀ, 3 ਹਜ਼ਾਰ ਰੁਪਏ ਘਾਟੇ ਤੇ ਕਮੇਟੀ ਚੱਕੀ ਸੀ, 30,000 ਰੁਪਏ ਦੀ ਕਮੇਟੀ ਸੀਗੀ ਤੇ ਉੱਥੇ ਲੈ ਕੇ ਆਏ ਆ ਤੇ ਡਰੇ ਨਹੀਂ ਗਏ। ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ ਆ, ਪਰਮਾਤਮਾ ਨੂੰ ਮਨਜ਼ੂਰ ਆ, ਸਾਨੂੰ ਮਨਜ਼ੂਰ ਆ ਜੀ।
ਨੀਟੂ ਜੀ, ਆਪਾਂ ਇਹ ਸੁੱਖ ਤਾਂ ਨਹੀਂ ਸੁੱਖੀ ਵੀ ਆਪਾਂ ਹਰ ਜਗ੍ਹਾ ਜਾਣਾ, ਜਦੋਂ ਆਪਾਂ ਲੜਦੇ ਹਾਂ ਇਲੈਕਸ਼ਨ, ਤੁਸੀਂ ਹਰ ਵਾਰੀ ਸਹੁੰ ਚੱਕ ਲੈਂਦੇ ਹੋ ਵੀ ਯਾਰ ਇਸ ਵਾਰੀ ਲੜ ਲਈ, ਹੁਣ ਅਗਲੀ ਵਾਰੀ ਨਹੀਂ ਲੜਨੀ, ਫੇਰ ਆਪਾਂ ਫੇਰ ਆ ਜਾਂਦੇ ਆ। ਇਹ ਆਪਾਂ ਨੂੰ ਸੁਝਾਅ ਵੈਸੇ ਦਿੰਦਾ ਕੌਣ ਆ? ਮਾਇਆ ਆ ਕਿੱਥੋਂ ਰਹੀ ਹੈ? ਕਿਉਂਕਿ ਆਪਾਂ ਤਾਂ ਕਹਿੰਦੇ ਆਪਾਂ ਨੂੰ ਚੀਜ਼ਾਂ ਵੇਚਣੀਆਂ ਪੈਂਦੀਆਂ ਨੇ।
ਸਾਡੇ ਘਰ ਦੇ ਹਾਲਾਤ ਜਾ ਕੇ ਦੇਖ ਲਓ ਫਿਰ ਜਾ ਕੇ।
ਮੈਨੂੰ ਪਤਾ, ਮੈਂ ਦੇਖਿਆ।
ਠੀਕ ਹੈ ਨਾ, ਸਾਡੇ ਘਰ ਦੇ ਹਾਲਾਤ ਵੀ ਭਾਵੇਂ ਉਦਾਂ ਦੇ ਹੀ ਆ, ਪਰ ਇੱਥੇ ਇੰਨੇ ਐਕਸੀਡੈਂਟ ਹੋਏ ਆ, ਇੱਥੇ ਕਈ ਜ਼ੁਲਮ ਹੋਇਆ, ਕਈ ਲੇਡੀਜ਼ ਨਾਲ ਧੱਕਾ ਹੋਣ ਡਿਆ, ਹਰ ਜਗ੍ਹਾ ਤੇ ਧੱਕਾ ਹੋਣ ਡਿਆ, ਨਸ਼ਾ ਇੱਥੇ ਹੈ। ਅੱਜ ਤੱਕ ਜਿਹੜੇ ਐਮਐਲਏ ਬਣੇ ਆ, ਕੋਈ ਕਿਸੇ ਨੇ ਕਿਹਾ ਵਾ? ਔਰ ਇਹ ਜਿੰਨੇ ਵੀ ਫਲਾਈਓਵਰ ਬਣੇ ਆ, ਸਾਰਿਆਂ ਤੇ ਐਕਸੀਡੈਂਟ ਹੁੰਦੇ ਆ, ਰੋਜ਼ ਐਕਸੀਡੈਂਟ, ਰੋਜ਼ ਇੱਕ ਅੱਧਾ ਬੰਦਾ ਮਰਦਾ ਵਾ। ਇਹਦਾ ਜ਼ਿੰਮੇਵਾਰ ਕੌਣ ਹੈ? ਸਰਕਾਰ। ਜੇ ਸਰਕਾਰ ਨੂੰ ਅਸੀਂ ਨਹੀਂ ਦੱਸਦੇ ਵੀ ਆਹ ਚੀਜ਼ਾਂ ਨਹੀਂ ਹੈ, ਸਾਡੇ ਵਰਗੇ ਬੰਦੇ ਨਹੀਂ ਖੜੇ ਹੋਗੇ ਨਾ, ਕੱਲ ਸਰਕਾਰਾਂ ਨੇ ਆਪਣੀ ਮਰਜ਼ੀਆਂ ਕਰਨੀਆਂ, ਅੱਜ ਵੀ ਮਰਜ਼ੀਆਂ ਕਰਦੀਆਂ ਨੇ। ਹੁਣ ਐਸਪੀ ਜਿਹੜੀ ਮੈਡਮ ਸੀ ਸਿਸਟਰ, ਉਹਨੂੰ ਸਸਪੈਂਡ ਕੀਤਾ ਗਿਆ। ਮੰਨ ਲਓ ਅਕਾਲੀ ਦਲ ਨੇ ਰਿਪੋਰਟ ਕੀਤੀ ਤੇ ਬੀਜੇਪੀ ਨੇ ਸਸਪੈਂਡ ਕੀਤਾ। ਇਹਨਾਂ ਨੂੰ ਲੋਕਾਂ ਦੀਆਂ ਰਣਨੀਤੀਆਂ ਪਤਾ ਲੱਗ ਰਹੀਆਂ ਵਾ। 2027 ਤੇ ਪੂਰਾ ਕਲੀਅਰ ਹੋ ਜਾਣਾ। ਹੁਣ ਦੇਖੋ, ਉੱਥੇ ਦੇਖੋ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਕਿੱਦਾਂ ਸਕੂਲ ਦੇ ਬੱਚਿਆਂ ਨੂੰ ਕੁੱਟਿਆ ਜਾ ਰਿਹਾ, ਕੋਈ ਬੋਲਦਾ? ਕੋਈ ਨਹੀਂ ਬੋਲਦਾ। ਹੁਣ ਹੀ ਹੜ੍ਹ ਆ ਗਿਆ ਸੀ ਇੱਥੇ, ਆਪਣੀ ਵਾਹ ਵਾਹ ਖੱਟਣ ਵਾਸਤੇ ਹਰ ਇੱਕ ਬੰਦਾ ਕੋਈ ਕਿਆ ਕੁਛ ਲੈ ਕੇ, ਕੋਈ ਕੁਛ ਲੈ ਕੇ ਕਿ ਮੈਂ ਜੀ ਬੜੀ ਹੜ੍ਹ ਪੀੜਤ ਸੇਵਾ ਕੀਤੀ, ਭਾਵੇਂ ਕੁਛ ਨਾ ਕੀਤਾ ਹੋਵੇ, ਉਦਾਂ ਹੀ ਜਾ ਕੇ ਫੋਟੋ ਕਰਾ ਕੇ ਆ ਗਿਆ ਬੰਦਾ। ਸਾਰੇ ਫੇਮ ਖੱਟਦੇ ਆ ਲੀਡਰ ਜਿੰਨੇ ਵੀ ਆ ਨਾ, ਇਹਨਾਂ ਤੇ ਬਿਲਕੁਲ ਯਕੀਨ ਨਾ ਕੀਤਾ ਜਾਵੇ।
ਪਰ ਆਪਾਂ ਇਹ ਹਰ ਵਾਰੀ ਇਹ ਗੱਲ ਕਰਦੇ ਆ, ਤੁਸੀਂ ਹਰ ਵਾਰੀ ਲੋਕਾਂ ਦੇ ਅੱਗੇ ਮੁੱਦਾ ਲੈ ਕੇ ਆਉਂਦੇ ਹੋ ਵੀ ਐਂ ਨਾ ਕਰੋ, ਭ੍ਰਿਸ਼ਟਾਚਾਰ ਨੂੰ ਖਤਮ ਕਰੋ, ਮੈਨੂੰ ਵੋਟਾਂ ਪਾਓ, ਪਰ ਲੋਕ, ਤੁਸੀਂ ਕਹਿੰਦੇ ਜਾਗਰੂਕ ਕਰਨਾ ਹੈ, ਲੋਕ ਫਿਰ ਜਾਗਰੂਕ ਕਿਉਂ ਨਹੀਂ ਹੁੰਦੇ? ਆਪਾਂ ਕਿਉਂ ਸੈਂਕੜਿਆਂ 'ਚ ਹੀ ਸਿਮਟ ਕੇ ਰਹਿ ਜਾਂਦੇ ਹਾਂ, ਆਪਾਂ ਹਜ਼ਾਰਾਂ ਤੱਕ ਵੀ ਨਹੀਂ ਪਹੁੰਚ ਰਹੇ? ਇਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਅੱਜ ਨਹੀਂ ਤੇ ਕੱਲ ਲੋਕੀ ਜਾਗੂਗੇ ਜੀ। ਜ਼ੁਲਮ ਦੀ ਜੰਜੀਰ ਜਿਹੜੀ ਆ, ਹੁਣ ਅੰਗਰੇਜ਼ ਜਿਵੇਂ ਭਗਤ ਸਿੰਘ ਨੇ ਅਸੈਂਬਲੀ ਹਾਲ 'ਚ ਬੰਬ ਮਾਰਿਆ ਸੀਗਾ ਨਾ ਜਦੋਂ, ਉਹ ਚਾਹੁੰਦਾ ਭਗਤ ਸਿੰਘ ਉੱਥੋਂ ਦੌੜ ਸਕਦਾ ਸੀਗਾ, ਪਰ ਭਗਤ ਸਿੰਘ ਕਿਉਂ ਨਹੀਂ ਦੌੜਿਆ? ਉਹਨੇ ਕਿਹਾ ਸੀਗਾ ਕਿ ਮੈਂ ਆਪਣੇ ਪੰਜਾਬ ਨੂੰ ਆਜ਼ਾਦ ਕਰਾਉਣਾ ਅੰਗਰੇਜ਼ਾਂ ਤੋਂ, ਇਹਨਾਂ ਲੋਕਾਂ ਤੋਂ ਜਿਹੜੇ ਜ਼ੁਲਮ ਦੀ ਰਾਹਤ ਆ ਨਾ ਇਹਨਾਂ ਤੋਂ। ਔਰ ਉਹਦੀ ਆਵਾਜ਼ ਪੂਰੇ ਪੰਜਾਬ ਤੇ ਪੂਰੇ ਇੰਡੀਆ, ਪੂਰੇ ਭਾਰਤ ਦੇਸ਼ ਤੱਕ ਗਈ ਸੀਗੀ। ਮੈਂ ਕਹਿੰਦਾ ਸਾਰੇ ਲੋਕੀ ਜਾਗਣ ਕਿ ਤਾਂ ਕਿ ਲੀਡਰਾਂ ਕੋਲ, ਇਹਨਾਂ ਨੇ ਲੀਡਰਾਂ ਨੇ ਕੋਈ ਅਸੀਂ ਲੀਡਰ ਸਾਡੇ ਤੇ ਅਹਿਸਾਨ ਨਹੀਂ ਕਰਦੇ ਪਏ। ਅਸੀਂ ਇਹਨਾਂ ਨੂੰ ਵੋਟ ਪਾ ਕੇ ਮੰਤਰੀ ਬਣਾ ਕੇ ਇਹਨਾਂ ਨੂੰ ਪ੍ਰਸ਼ਾਸਨ ਤੇ ਭੇਜਦੇ ਹਾਂ। ਅੱਜ ਸਾਡੇ ਬੱਚੇ ਕੁੱਟੇ ਜਾ ਰਹੇ ਆ, ਅੱਜ ਮਹਿੰਗਾਈ ਇੰਨੀ ਆ, ਕਿੱਥੇ 35 ਕਿਲੋ ਕਣਕ ਮਿਲਦੀ ਸੀ, 12 ਕਿਲੋ ਕਣਕ ਆ ਗਈ ਲੋਕਾਂ ਦੀ। ਲੋਕਾਂ ਦਾ ਜੀਣਾ ਹਰਾਮ ਹੋਇਆ ਪਿਆ, ਨਸ਼ਾ ਘਰ ਘਰ ਦੇ ਵਿੱਚ ਆ, ਕੋਈ ਨੌਕਰੀ ਨਹੀਂ ਮਿਲਦੀ। ਅੱਜ ਦੇਖੋ ਕੋਈ ਪ੍ਰੋਫੈਸਰ, ਕੋਈ ਬੱਸਾਂ ਵਾਲਾ, ਕੋਈ ਕੰਡਕਟਰ, ਕੋਈ ਡਰਾਈਵਰ, ਸਾਰੇ ਰੋਣ ਡੇ ਆ। ਕਿਉਂ ਹਾਲਾਤ ਨੂੰ ਕਿਉਂ ਇਦਾਂ ਦਾ ਕੀ ਹੋ ਗਿਆ ਕਿ ਜਿਹੜਾ ਇਦਾਂ ਦਾ ਕੰਮ ਹੋ ਗਿਆ?
ਤੁਸੀਂ ਬਾਬਾ ਸਾਹਿਬ ਦੀ ਗੱਲ ਕੀਤੀ ਹੈ, ਜਿਵੇਂ ਬਿੱਟੂ ਜੀ ਪਿੱਛੇ ਜੇ ਬਿਆਨ ਦਿੱਤਾ ਸੀ ਉਹਨਾਂ ਨੇ, ਉਹਨੂੰ ਬਿਆਨ ਨੂੰ ਕਿਵੇਂ ਵੇਖਦੇ ਹੋ?
ਬਿੱਟੂ ਨਹੀਂ, ਆਹ ਉਹਦਾ ਸੀਗਾ ਰਾਜਾ ਵੜਿੰਗ। ਰਾਜੇ ਵੜਿੰਗ ਨੂੰ ਇਹ ਨਹੀਂ ਪਤਾ, ਬੋਲਣ ਦਾ ਨਹੀਂ ਪਤਾ ਹੈਗਾ। ਉਹ ਨਾ ਪਹਿਲਾਂ ਉਹਦਾ ਨੋਵਾ ਗੱਡੀ ਹੁੰਦੀ ਸੀਗੀ, ਹੁਣ ਉਹ ਵੱਡੀ ਗੱਡੀ ਲੈ ਲਈ ਉਹਨੇ। ਜਦੋਂ ਇਲੈਕਸ਼ਨ ਆਉਂਦਾ ਪਤਾ ਨਹੀਂ ਕੀ ਵੇਚਦੇ, ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਅਸੀਂ ਵੀ 13 ਵਾਰੀ ਇਲੈਕਸ਼ਨ ਲੜੇ ਆ, ਵੀ ਅਸੀਂ ਤੇ ਬੰਦਾ ਖਤਮ ਹੋ ਜਾਂਦਾ ਤੇ ਇਹ ਤੇ ਬੰਦੇ ਇਲੈਕਸ਼ਨਾਂ ਦੇ ਵਿੱਚ ਪਤਾ ਨਹੀਂ ਕਿਹੜੀ ਗੇਮ ਖੇਡਦੇ ਆ। ਇਹ ਸਾਰੇ ਦੇਸ਼ ਨੂੰ ਵੇਚਣ ਤੇ ਬੈਠੇ ਆ। ਇਹਨਾਂ ਦੀ ਪ੍ਰਾਪਰਟੀ ਚੈੱਕ ਕਰੋ। ਪਰ ਸਾਨੂੰ ਜ਼ੁਲਮ ਦੀਆਂ ਜੰਜੀਰਾਂ ਜਦ ਤੱਕ ਲੋਕੀ ਨਹੀਂ ਤੋੜਦੇ, ਸੱਚ ਨੂੰ ਨਹੀਂ ਸੱਚ ਮੰਨਦੇ, ਨੀਟੂ ਸ਼ਟਰਾਂ ਨਾਲ ਲੜਦਾ ਰਹੇਗਾ ਜੀ।
ਹੁਣ ਤੁਸੀਂ ਖੜੋਗੇ ਗਿਣਤੀ ਐਂਡ ਤੱਕ ਕਿ ਜਾਓਗੇ?
ਮੈਂ ਖੜੂੰਗਾ। ਨਹੀਂ, ਖੜਾ ਰਹੂੰਗਾ ਜੀ, ਮੈਂ ਗਿਣਤੀ ਦੇ ਕੇ ਜਾਊਂਗਾ ਜੀ, ਇੱਦਾਂ ਨਹੀਂ ਜਾਊਂਗਾ ਜੀ ਮੈਂ।
ਧੰਨਵਾਦ ਜੀ। ਸੋ ਇਹ ਸਨ ਨੀਟੂ ਸ਼ਟਰਾਂ ਵਾਲੇ, ਜਿਨ੍ਹਾਂ ਨੇ ਦੱਸਿਆ ਵੀ ਚਾਹੇ ਮੈਨੂੰ 100 ਪਈ, ਚਾਹੇ 50 ਪਈ, ਚਾਹੇ 500 ਪਵੇ, ਪਰ ਮੈਂ ਅੰਤ ਸਾਹ ਤੱਕ ਲੜਦਾ ਰਹੂੰਗਾ, ਕਿਉਂਕਿ ਇੱਕ ਨਾ ਇੱਕ ਦਿਨ ਲੋਕ ਜਾਗਣਗੇ ਔਰ ਜਿਹੜਾ ਮੇਰਾ ਇਹ ਸੰਦਰਭ ਮੈਂ ਲੈ ਕੇ ਚੱਲਿਆ ਵੀ ਲੋਕਾਂ ਨੂੰ ਜਗਾਉਣਾ, ਉਹ ਜਾਗਣਗੇ, ਮੈਨੂੰ ਵੋਟਾਂ ਪਾਉਣਗੇ, ਵੋਟਾਂ ਪਾ ਕੇ ਜਿਤਾਉਣਗੇ ਔਰ ਜਿਤਾ ਕੇ ਇਸ ਦੇਸ਼ ਦਾ ਮੰਤਰੀ, ਐਮਐਲਏ ਜੋ ਵੀ ਉਹ ਚਾਹੁੰਦੇ, ਉਹ ਕਹਿੰਦੇ ਮੈਨੂੰ ਬਣਾਉਣਗੇ, ਤਾਂ ਕਿ ਮੈਂ ਲੋਕਾਂ ਲਈ ਕੁਛ ਨਾ ਕੁਛ ਫਿਰ ਕਰੂੰਗਾ। ਸੋ ਫਿਲਹਾਲ ਦੇ ਲਈ ਇੰਨਾ ਹੀ। ਅਗਲੀ ਅਪਡੇਟ ਦੇ ਨਾਲ ਫਿਰ ਰੂਬਰੂ ਹੁੰਨੇ ਆ।